ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡਾ ਸਵਾਗਤ ਆ ਬੱਬੂ ਸੰਘਾ ਦੇ ਬਲੌਗ ਦੇ ਵਿੱਚ। ਤੇ ਅੱਜ ਬਾਬਾ ਚੁੱਪ ਸ਼ਾਹ ਜੀ ਦੇ ਦਰਬਾਰ ਤੇ ਹਰੇਕ ਸਾਲ ਜਿੱਦਾਂ ਮੇਲਾ ਮਨਾਇਆ ਜਾਂਦਾ, ਉਹ ਮੇਲੇ ਦੀ ਪੂਰੀ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ, ਕਿਉਂਕਿ ਲਾਈਵ ਵੀ ਚੱਲਦਾ ਪਿਆ ਆ। ਤੇ ਚਲੋ ਉਹਨਾਂ ਦਾ ਆਪਣਾ ਹਿਸਾਬ ਕਿਤਾਬ ਆ ਲਾਈਵ ਕਰਨ ਦਾ ਨਾ, ਤੇ ਮੇਰਾ ਆਪਣਾ ਆ, ਮੇਰਾ ਆਪਣਾ ਬਲੌਗ ਆ। ਤੇ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਆ ਨਾ ਮੇਲੇ ਦੇ ਵਿੱਚ ਆਪਣੇ ਭਾਜੀ ਅਮਰੀਕਾ ਦੇ ਵਿੱਚ ਰਾਜੂ ਭੰਡਾਲ ਭਾਜੀ ਤੇ ਮਿੰਦਾ ਭੰਡਾਲ ਭਾਜੀ, ਸਰਪੰਚ ਕਸ਼ਮੀਰੀ ਲਾਲ ਜੀ, ਸੋਢੀ ਰਾਮ ਭਾਜੀ, ਸੁੱਖਾ, ਬੁੱਲਾ ਭਾਜੀ, ਪਿੰਦੂ, ਯਾਰ ਮੈਂ ਕਿੰਨੇ ਕੁ ਨਾਂ ਲਵਾਂ, ਜਿੰਨੇ ਨਾਂ ਲਵਾਂ ਉਨੇ ਘੱਟ ਆ, ਕਿਉਂਕਿ ਮੈਨੂੰ ਕਈਆਂ ਦੇ ਨਾਂ ਤਾਂ ਯਾਦ ਹੀ ਨਹੀਂ ਹੈਗੇ, ਹਨਾ। ਤੇ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ ਬਾਬੇ ਚੁੱਪ ਸ਼ਾਹ ਜੀ ਦੇ ਦਰਬਾਰ ਵਿੱਚ। ਤੇ ਭਾਜੀ ਹੁਣਾਂ ਨੇ, ਰਾਜੂ ਭੰਡਾਲ ਭਾਜੀ ਹੁਣਾਂ ਨੇ ਨਾ ਬੂਟਿਆਂ ਦੀ ਸੇਵਾ ਕਰਨੀ ਆ ਪਿਰਥੀ ਭਾਜੀ ਹੁਣਾਂ ਦੀ ਯਾਦ ਵਿੱਚ। ਤੇ ਰਾਜੂ ਭੰਡਾਲ ਹੁਣਾਂ ਭਾਜੀ ਜਿਹੜੇ ਸਵਰਗਵਾਸੀ ਪਿਰਥੀ ਭੰਡਾਲ ਭਾਜੀ ਆ, ਲੈਂਬਰ ਸਿੰਘ ਵਾ ਤੇ ਸਵਰਗਵਾਸੀ ਸੁਖਵੀਰ ਭੰਡਾਲ, ਇਹਨਾਂ ਦੀ ਯਾਦ ਵਿੱਚ ਰਾਜੂ ਭੰਡਾਲ ਭਾਜੀ ਹੁਣਾਂ ਨੇ ਤੇ ਗੁਰਮੇਲ ਸਿੰਘ ਭੰਡਾਲ ਹੁਣਾਂ ਨੇ ਆਪਣੀ ਸੇਵਾ ਕਰਨੀ ਆ ਨਾ ਜੀ ਬੂਟਿਆਂ ਦੀ, ਬਹੁਤ ਵਧੀਆ ਗੱਲ ਆ। ਤੇ ਹੁਣ ਮੈਂ ਪਿੰਡ ਰਾਈਆਂ ਪਿੰਡ ਦਾ ਨਾ ਜਿੱਦਾਂ ਸਾਰਾ, ਮੈਂ ਕਿਹਾ ਚਲੋ ਇੱਕ ਵਾਰੀ ਕਵਰੇਜ ਕਰ ਲੈਂਦੇ ਆ ਇਹਨੂੰ ਵੀ, ਹੈ ਨਾ। ਤੇ ਆਪ ਤੁਸੀਂ ਦੇਖ ਲਓ ਸਾਰਾ ਜਿੱਦਾਂ ਮਤਲਬ ਯਾਰ ਮੈਨੂੰ ਸ਼ੌਂਕ ਜਿਹਾ ਹੀ ਆ ਵੀਡੀਓ ਬਣਾਉਣ ਦਾ, ਜਿਹੜੀ ਸਿੱਧੀ ਗੱਲ ਆ, ਹਨਾ। ਤੇ ਮੈਂ ਕਿਹਾ ਚੱਲ ਦੇਸ਼ ਵਿਦੇਸ਼ ਵਿੱਚ ਜਿਹੜੇ ਬੈਠੇ ਉਹ ਸਾਰੇ ਦੇਖ ਸਕਣ, ਕਿਉਂਕਿ ਜਿਹੜੇ ਲਾਈਵ ਕਰਦੇ ਉਹਨਾਂ ਦਾ ਆਪਣਾ ਸਿਸਟਮ ਹੁੰਦਾ, ਮੇਰਾ ਆਪਣਾ ਸਿਸਟਮ ਆ ਨਾ। ਤੇ ਮੈਨੂੰ ਥੋੜ੍ਹਾ ਜਿਹਾ ਸ਼ੌਂਕ ਜਿਹਾ ਹੀ ਆ ਪਿੰਡ ਦੀਆਂ ਗਲੀਆਂ ਗੁਲੀਆਂ ਦਿਖਾਉਣੀਆਂ, ਪੁਰਾਣੇ ਬਜ਼ੁਰਗਾਂ ਨਾਲ ਗੱਲਾਂ ਕਰਨੀਆਂ। ਯਾਰ ਮੈਂ ਕੀ ਕੀ ਦੱਸਾਂ ਤੁਹਾਨੂੰ ਨਾ, ਮੇਰੇ ਤੋਂ ਜ਼ਿਆਦਾ ਬੋਲ ਵੀ ਨਹੀਂ ਹੁੰਦਾ। ਇੱਕ ਯਾਰ ਮੇਰੀ ਕੈਮਰੇ ਦੀ ਕਲੈਰਿਟੀ ਘੱਟ ਆ, ਨਹੀਂ ਤਾਂ ਮੈਂ ਇਹਨੂੰ ਪੂਰਾ ਐਡਿਟ ਕਰਕੇ ਸਾਰੀਆਂ ਗਲੀਆਂ ਗੁਲੀਆਂ ਦਿਖਾਵਾਂ ਨਾ। ਜਿਹੜੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ, ਜਿਹੜੇ ਕੱਲ੍ਹ ਨੂੰ ਬੂਟਿਆਂ ਦੀ ਸੇਵਾ ਕਰਨੀ ਆ, ਸਾਰਿਆਂ ਨੂੰ ਮੇਰੀ ਅਪੀਲ ਆ, ਇੱਕ ਇੱਕ ਬੂਟਾ ਯਾਰ ਜ਼ਰੂਰ ਲਾਓ, ਆਪਣੇ ਘਰਾਂ ਦੇ ਮੂਹਰੇ ਲਾਓ। ਲੋਕ ਪਤਾ ਨਹੀਂ ਲਾ, ਜਿੱਥੇ ਤਾਰਾਂ ਆ ਨਾ ਉੱਥੇ ਨਾ ਲਾਇਓ। ਲੋਕ ਆਪਣੇ ਘਰਾਂ ਮੂਹਰੇ ਲਾਉਂਦੇ ਨਹੀਂ ਯਾਰ ਬੂਟੇ। ਕੱਲ੍ਹ ਨੂੰ ਬੂਟਿਆਂ ਦੀ ਸੇਵਾ ਵੀ ਆ ਤੇ ਪਲੀਜ਼ ਇੱਕ ਇੱਕ ਬੂਟਾ ਲੈ ਕੇ ਕਿਤੇ ਵਧੀਆ ਜਗ੍ਹਾ ਲਾ ਦਿਓ, ਠੀਕ ਆ। ਪਹਿਲਾਂ ਵੀ ਬਹੁਤ ਕੰਮ ਹੋਏ ਆ ਪਿੰਡ ਵਿੱਚ, ਸੰਘਾ ਕਲੱਬ ਵੱਲੋਂ ਬਹੁਤ ਬੂਟੇ ਲਾਏ ਗਏ ਆ। ਤੇ ਚਲੋ ਆਪਾਂ ਹੁਣ ਯਾਰ ਮੈਂ ਕੀ ਕਹਾਂ, ਹੁਣ ਬੂਟੇ ਕਈ ਵਾਰੀ ਨਾ ਸਾੜ ਵੀ ਦਿੰਦੇ ਆ ਨਾ, ਅੱਗ ਲੱਗੀ ਹੁੰਦੀ ਆ ਖੱਤਿਆਂ ਨੂੰ, ਉਹ ਸੜ ਜਾਂਦੇ ਆ, ਤੇ ਇਹ ਵੀ ਮਾੜਾ ਜਿਹਾ ਧਿਆਨ ਰੱਖਣਾ ਚਾਹੀਦਾ। ਇਹਦੇ ਬਾਰੇ ਆਪਾਂ ਵੱਖਰੀ ਵੀਡੀਓ ਕਰਾਂਗੇ ਇੱਕ, ਉਹ ਵੱਖਰੀ ਵੀਡੀਓ ਕਰਾਂਗੇ, ਇਹ ਟੌਪਿਕ ਹੋਰ ਆ, ਇਹ ਹੋਰ ਆ ਨਾ ਜੀ। ਤੇ ਆਪਣੇ ਜਿਹੜੇ ਆ ਨਾ ਬਿੱਟੂ ਰਾਮਾ ਖੇਲਾਂ ਵਾਲੇ ਭਾਜੀ ਆ, ਉਹਨਾਂ ਦਾ ਬਹੁਤ ਯੋਗਦਾਨ ਰਿਹਾ ਆ ਇੱਥੇ ਸਾਡੇ ਪਿੰਡ ਵਿੱਚ ਨਾ, ਬਹੁਤ ਜ਼ਿਆਦਾ ਹੈਲਪ ਕਰਦੇ ਆ। ਉਹ ਮੇਬੀ ਸ਼ਾਇਦ ਇੱਥੇ ਦੇ ਉਹ ਭਾਣਜੇ ਆ, ਮੈਨੂੰ ਜ਼ਿਆਦਾ ਨਹੀਂ ਪਤਾ। ਤੇ ਉਹ ਯਾਰ ਬਹੁਤ ਸੇਵਾ ਕਰਦੇ ਆ ਆਪਣੇ ਪਿੰਡ। ਪਹਿਲਾਂ ਵੀ ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਮੈਂ, ਰਾਜੂ ਭੰਡਾਲ ਭਾਜੀ ਉਹਨਾਂ ਦਾ, ਬਿੱਟੂ ਰਾਮਾ ਖੇਲਾਂ ਵਾਲੇ ਦਾ, ਮਿੰਦੇ ਭੰਡਾਲ ਭਾਜੀ ਉਹਨਾਂ ਦਾ, ਕਸ਼ਮੀਰੀ ਸਰਪੰਚ ਹੋਣਾਂ ਜੀ ਦਾ, ਸੋਢੀ ਰਾਮ ਦਾ, ਸੁੱਖਾ ਭਾਜੀ, ਬੁੱਲਾ ਭਾਜੀ, ਬਿੰਦੂ ਭਾਜੀ, ਯਾਰ, ਜਿੰਨੇ ਵੀ ਮੁੰਡੇ ਸੇਵਾ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਦਾ ਮੇਲਾ ਤੁਸੀਂ ਆਪ ਦੇਖ ਲਓ।
ਕਰਨੈਲ ਚੰਦ ਸਨ ਆਫ ਸ੍ਰੀ ਸਤਪਾਲ ਜੀ, ਉਹਨਾਂ ਦੇ ਪਰਿਵਾਰ ਦੀ 1100 ਰੁਪਏ ਸੇਵਾ ਆ, ਉਹ ਵੀ ਆ ਜਾਣ। ਰਕੇਸ਼ ਦੁੱਗਲ ਆਬਾਦਪੁਰ ਤੋਂ ਜੀ।
ਹੈਗਾ ਮੇਰਾ ਨਾਂ?
ਰਕੇਸ਼ ਦੁੱਗਲ ਜੀ।
ਹੈਗਾ ਮੇਰਾ ਨਾਂ?
ਹਾਂ। ਜੈਕਾਰਾ ਬਾਬੇ ਚੁੱਪ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੁਰਜਨ ਰਾਮ ਜੀ, ਸਨ ਆਫ ਸ੍ਰੀ ਪ੍ਰਕਾਸ਼ ਰਾਮ ਜੀ, ਉਹਨਾਂ ਦੀ ਵੀ ਸੇਵਾ 1100 ਹੈ। ਸੁਰਜਨ ਰਾਮ ਜੀ, ਉਹ ਵੀ ਆ ਜਾਣ। ਸੁਰਜਨ ਆ ਜਾਓ ਜੀ। ਜੈਕਾਰਾ ਬਾਬੇ ਚੁੱਪ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਔਰ ਮਨੀ ਸਨ ਆਫ ਸੁਰਿੰਦਰਪਾਲ ਜੀ ਬਿੱਲਾ, ਉਹਨਾਂ ਦੀ ਵੀ ਸੇਵਾ 1100 ਰੁਪਇਆ। ਮੈਂ ਉਹਨਾਂ ਨੂੰ ਬੇਨਤੀ ਆ ਵੀ ਆ ਜਾਣ। ਹਾਂ, ਕੋਈ ਨਹੀਂ, ਕੋਈ ਨਹੀਂ। ਗੁਰਨਾਮ ਸਿੰਘ ਜੀ। ਜੈਕਾਰਾ ਬਾਬੇ ਚੁੱਪ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮਨੀ। ਕਰਨੈਲ ਚੰਦ ਜੀ, ਜੈਕਾਰਾ ਬਾਬੇ ਚੁੱਪ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਲੇ, ਹਲੇ।
ਹੈਲੋ। ਤਰਸੇਮ ਲਾਲ ਤਾਰਾ ਜੀ, ਸਨ ਆਫ ਸ੍ਰੀ ਦੇਵ ਰਾਮ ਜੀ, 1100 ਰੁਪਏ ਦੀ ਸੇਵਾ ਆ। ਔਰ ਜੇ ਕੋਈ ਵੀ 1100 ਆਇਆ ਵਿੱਚੋਂ ਜਿਸ ਨੇ ਸੇਵਾ 1100 ਦਿੱਤੀ ਆ, ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਉਹਨਾਂ ਨੂੰ ਬੇਨਤੀ ਆ ਵੀ ਦੱਸ ਸਕਦਾ ਉਹ ਆਪਣੇ। ਜੈਕਾਰਾ baba chup shah ji ਦਾ, ਬੋਲ ਸਾਚੇ ਦਰਬਾਰ ਕੀ ਜੈ।
ਇਹ ਸਨਮਾਨ ਚਿੰਨ੍ਹ ਦੀਆਂ ਰਸਮਾਂ ਜਿਹੜੀਆਂ ਅਦਾ ਹੋਈਆਂ ਹੈ, ਜਿਨ੍ਹਾਂ ਵੱਲੋਂ 1100-1100 ਦੀ ਸੇਵਾ ਜਿਹੜੀ ਹੈ ਆਈ ਹੈ, ਉਹਨਾਂ ਸਾਰੇ ਸੇਵਾਦਾਰਾਂ ਲਈ ਭਰਵੀਂ ਜਿਹੀ ਤਾੜੀ ਲਾ ਦਿਓ, ਜਿਨ੍ਹਾਂ ਵੱਲੋਂ ਜਿੰਨੀ ਜਿੰਨੀ ਵੀ ਸੇਵਾ ਆਈ ਹੈ। ਮੈਂ ਗੁਜ਼ਾਰਿਸ਼ ਕਰੂੰਗਾ, ਸਾਡੇ ਬਹੁਤ ਸਤਿਕਾਰਯੋਗ, ਬਹੁਤ ਹੀ ਰਿਸਪੈਕਟਡ ਹੈ ਦਰਬਾਰ ਦੇ ਮੁੱਖ ਸੇਵਾਦਾਰ ਸਾਡੇ ਬਾਬਾ ਜੀ ਗੁਰਸ਼ਰਨ ਰਾਏ ਜੀ, ਉਹਨਾਂ ਦੇ ਨਾਲ ਬਾਬਾ ਦਰਬਾਰ ਤੋਂ ਸਾਡੇ ਸਾਈਂ ਜੀ ਤਸ਼ਰੀਫ ਲੈ ਕੇ ਆਏ ਹੈ, ਕਦਮਾਂ ਦੇ ਵਿੱਚ ਨਮਨ ਆਖਦੇ ਆ ਤੇ ਅੱਜ ਦੇ ਇਸ ਸਾਲਾਨਾ ਉਰਸ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਦੇ ਨਾਲ ਨਿਵਾਜਦੇ ਆ, ਬਹੁਤ ਸਾਰੀਆਂ ਵਧਾਈਆਂ ਦੇ ਨਾਲ ਨਿਵਾਜਦੇ ਆ। ਸੰਗਤਾਂ ਨੇ ਬਹੁਤ ਸਾਰਾ ਸਹਿਯੋਗ ਇਸ ਮੇਲੇ ਦੇ ਵਿੱਚ ਆਇਆ ਹੈ। ਬਹੁਤ ਧੰਨਵਾਦੀ ਹੈ ਜਿਨ੍ਹਾਂ ਸੰਗਤਾਂ ਦੇ ਵੱਲੋਂ ਜਿੰਨਾ ਜਿੰਨਾ ਵੀ ਸਹਿਯੋਗ ਇਸ ਮੇਲੇ ਦੇ ਵਿੱਚ ਆਇਆ ਹੈ।
ਹੋਰ?
ਔਰ ਕਾਕੇ ਭਾਜੀ ਆ ਜੀ।
ਪੈਸੇ ਬਾਅਦ ਚ ਦੇ ਦਿਓ।
ਬਹੁਤ ਧੰਨਵਾਦੀ ਹਾਂ ਰਵੀ ਭਾਜੀ, ਕਾਕਾ ਭਾਜੀ, ਸੋਢੀ ਭਾਜੀ, ਸਾਰਿਆਂ ਦੇ ਬਹੁਤ ਧੰਨਵਾਦੀ ਹਾਂ। ਸਾਰਿਆਂ ਦੇ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਹੈ, thank you, ਸ਼ੁਕਰਗੁਜ਼ਾਰ ਹਾਂ।
ਉੱਥੇ ਹੀ ਸਾਰੇ ਨਗਰ ਨਿਵਾਸੀਆਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸ਼ਰਧਾ ਪੂਰਵਕ, ਬਹੁਤ ਧੂਮਧਾਮ ਦੇ ਨਾਲ ਸਰਕਾਰ ਦਾਤਾ ਚੁੱਪ ਸ਼ਾਹ ਜੀ ਦਾ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ। ਤੇ ਬਹੁਤ ਧੰਨਵਾਦੀ ਹੈ ਸਾਰੇ ਦਾਨੀ ਸੱਜਣਾਂ ਦੇ ਵੱਲੋਂ, ਜਿਨ੍ਹਾਂ ਵੱਲੋਂ ਜਿੰਨੀ ਜਿੰਨੀ ਵੀ ਸੇਵਾ ਇਸ ਲਾਚੀ ਸੱਜਣ ਮਿੱਤਰਾਂ ਨੂੰ ਇਹ ਲਿੰਕ ਜਿਹੜਾ ਸੈਂਡ ਕਰ ਸਕਦੇ ਹੋ। ਸ਼ੈਲੀ ਡਿਜੀਟਲ ਸਟੂਡੀਓ ਫਰੋਮ ਸਿਟੀ ਨੂਰਮਹਿਲ, ਉਹਨਾਂ ਦੇ ਵੱਲੋਂ ਅੱਜ ਦਾ ਇਹ ਸਾਰਾ ਮੇਲਾ ਲਾਈਵ ਕਵਰੇਜ ਹੋ ਰਿਹਾ ਤੇ YouTube ਦੇ ਉੱਪਰ ਲਾਈਵ ਦਿਖਾਇਆ ਜਾ ਰਿਹਾ ਹੈ। ਔਰ ਬਹੁਤ ਸਾਰੇ ਵੀਰ ਜਿਹੜੇ ਹੈ ਵੱਖ ਵੱਖ ਦੇਸ਼ਾਂ ਦੇ ਵਿੱਚ ਬੈਠੇ ਹੈ, ਬਹੁਤ ਪਿਆਰ ਕਰਦੇ ਹੈ, ਬਹੁਤ ਮੁਹੱਬਤ ਕਰਦੇ ਹੈ। ਸ਼ੈਲੀ ਸਾਡਾ ਬਹੁਤ ਪਿਆਰਾ ਵੀਰ, ਉੱਥੇ ਹੀ ਮਨੀ ਯੂਕੇ ਤੋਂ ਬਹੁਤ ਸਾਰਾ ਮਾਣ ਸਤਿਕਾਰ ਦਿੰਦੇ ਨੇ, ਯੂਕੇ ਦੀ ਧਰਤੀ ਤੇ ਬੈਠੇ ਹੈ, ਫਿਰ ਵੀ ਲਾਈਵ ਦੇ ਜ਼ਰੀਏ ਇਸ ਮੇਲੇ ਦੇ ਨਾਲ ਜੁੜੇ ਹੋਏ ਹੈ। ਔਰ ਨਾਲ ਹੀ ਮੋਹਿਤ, ਸਾਡਾ ਬਹੁਤ ਪਿਆਰਾ ਬੱਚਾ ਹੈ ਮੋਹਿਤ ਜਰਮਨ, ਉਹ ਵੀ ਲਾਈਵ ਦੇ ਜ਼ਰੀਏ ਇਸ ਮੇਲੇ ਦੇ ਨਾਲ ਜੁੜਿਆ ਹੋਇਆ ਹੈ। ਉੱਥੇ ਹੀ ਬਹੁਤ ਸਾਰੇ ਵੀਰ ਜਿਹੜੇ ਆ, ਮੱਛੀ ਇਟਲੀ ਜੀ, ਉਹ ਵੀ ਲਾਈਵ ਦੇ ਜ਼ਰੀਏ ਇਸ ਮੇਲੇ ਦੇ ਨਾਲ ਜੁੜੇ ਹੋਏ ਹੈ। ਔਰ ਸਾਡੇ ਬਹੁਤ ਸਤਿਕਾਰਯੋਗ, ਬਹੁਤ ਹੀ ਰਿਸਪੈਕਟਡ ਸਾਡੇ ਦਾਦਾ ਜੀ ਬਿੱਟੂ ਰਾਮਾ ਜੀ ਵਾਲੇ, ਉਹਨਾਂ ਦੀ ਵੀ ਕਾਲ ਆਈ ਹੈ ਤੇ ਉਹ ਵੀ ਲਾਈਵ ਦੇ ਜ਼ਰੀਏ ਹੈ। ਬਹੁਤ ਸਾਰਾ ਪਿਆਰ ਮੁਹੱਬਤ ਹੈ। ਅਰੁਣ ਚੁੰਬਰ ਜੀ ਸਪੇਨ ਵਾਲੇ, ਉਹ ਵੀ ਲਾਈਵ ਦੇ ਜ਼ਰੀਏ ਇਸ ਮੇਲੇ ਦੇ ਨਾਲ ਜੁੜੇ ਹੋਏ ਹੈ। ਰੇਸ਼ਮ ਲਾਲ ਜੀ ਸਪੇਨ ਵਾਲੇ ਔਰ ਪੰਮੀ ਜੀ ਪੁਰਤਗਾਲ ਵਾਲੇ, ਉਹ ਵੀ ਲਾਈਵ ਦੇ ਜ਼ਰੀਏ ਇਸ ਮੇਲੇ ਦੇ ਨਾਲ ਜੁੜੇ ਹੋਏ ਹੈ। ਵਿਦੇਸ਼ਾਂ ਦੇ ਵਿੱਚ ਸੰਗਤਾਂ ਜਿਹੜੀਆਂ ਵਸਦੀਆਂ, ਉਹ ਲਾਈਵ ਦੇ ਜ਼ਰੀਏ ਇਸ ਮੇਲੇ ਨਾਲ ਜੁੜੇ ਹੋਏ ਹੈ। ਤੇ ਆਓ, ਦਾਤਿਆਂ ਦੇ ਦਰਬਾਰ ਦੇ ਵਿੱਚ ਬੈਠੇ ਹੈ, ਕਿਉਂਕਿ ਇਹ ਬਹੁਤ ਸਤਿਕਾਰ ਦੇ ਨਾਲ, ਬਹੁਤ ਪਿਆਰ ਦੇ ਨਾਲ ਹਾਜ਼ਰੀ ਜਿਹੜੀ ਹੈ ਦਾਤਿਆਂ ਦੀ ਨਸੀਬਾਂ ਦੇ ਵਿੱਚ ਮਿਲਦੀ ਹੈ। ਤੇ ਇੱਕ ਤਾੜੀ ਜਿਹੜੀ ਹੈ ਦਰਬਾਰ ਲਈ ਖੁੱਲ੍ਹ ਕੇ ਤਾੜੀ ਹੋਣੀ ਚਾਹੀਦੀ ਹੈ। ਜਿੰਨੀ ਵੀ ਸੰਗਤ ਸਰਕਾਰ ਦਰਬਾਰ ਦਾਤਾ ਚੁੱਪ ਸ਼ਾਹ ਜੀ ਨੂੰ ਪਿਆਰ ਕਰਦੀ, ਇੱਕ ਵਾਰੀ ਦੋਵੇਂ ਹੱਥ ਉੱਚੇ ਕਰਕੇ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਇਹ ਫਕੀਰਾਂ ਦੀ ਮਹਿਫਲ ਲੱਗੀ ਹੋਈ ਹੈ ਕਿ ਸੁਖਨ ਸਿੰਘ ਨਾ ਵਜ਼ੀਰੀ ਕਰਾਂ ਬਿਆਨ ਵੇ ਲੋਕੋ, ਜਾ ਕੇ
ਰਮੇਸ਼ ਲਾਲ ਜੀ, ਸਨ ਆਫ ਸ੍ਰੀ ਧਰਮਪਾਲ ਲੰਬੜਦਾਰ ਜੀ, ਉਹਨਾਂ ਨੂੰ ਵੀ ਬੇਨਤੀ।
ਉਸ ਦਿਨ ਤੋਂ ਮੇਰੇ ਦਾਤਾ, ਉਸ ਦਿਨ ਤੋਂ ਮੇਰੇ ਦਾਤਾ, ਮੈਨੂੰ ਚੈਨ ਬੜਾ ਮਿਲਿਆ। ਉਸ ਦਿਨ ਤੋਂ
ਤੇਰੇ ਬਾਝ ਨਾ ਮੇਰਾ ਕੌਣ ਦਰਦੀ। ਯਾ baba chup ਸ਼ਾਹ ਸਰਕਾਰ, ਮੇਰੇ ਮੁਰਸ਼ਿਦ ਪੀਰ ਪੇਸ਼ਵਾ ਸਰਕਾਰ।
ਅੱਜ ਸਾਰਿਆਂ ਦੀ ਵਿਗੜੀ ਬਣਾ ਜਾ, ਅੱਜ ਸਾਰਿਆਂ ਦੀ ਵਿਗੜੀ ਬਣਾ ਜਾ, ਮੇਰਾ ਪਾਰ ਲੰਘਣਾ। ਅੱਜ ਸਾਰਿਆਂ ਦੀ ਵਿਗੜੀ ਬਣਾ ਜਾ, ਵੀ ਮੇਰਾ ਪਾਰ ਲੰਘਣਾ। ਮੇਰਾ ਪਾਰ ਲੰਘਣਾ, ਵੀ ਮੇਰਾ ਪਾਰ।